ਮਹੱਤਵਪੂਰਨ ਪ੍ਰੈਸ ਕਾਨਫਰੰਸ ਦੇ ਮੌਜੂਦ ਵਿੱਚ ਮੌਜੂਦ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ, ਉਹਨਾਂ ਦੇ ਨਾਲ ਐਮਐਲਏ ਕਰਤਾਰਪੁਰ ਸਰਦਾਰ ਬਲਕਾਰ ਸਿੰਘ ਜੀ, ਸਾਡੇ ਫਿਲੌਰ ਤੋਂ ਹਲਕਾ ਇੰਚਾਰਜ ਪ੍ਰੇਮ ਕੁਮਾਰ ਜੀ ਔਰ ਸਾਡੇ ਚੇਅਰਮੈਨ ਸਫਾਈ ਕਮਿਸ਼ਨ ਸ਼੍ਰੀ ਚੰਦਨ ਗਰੇਵਾਲ ਜੀ, ਉਹਨਾਂ ਦੇ ਨਾਲ ਸਾਡੇ ਐਸਸੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼ਬਨਮ ਦੁੱਗਲ ਜੀ, ਕੀਮਤੀ ਭਗਤ ਜੀ, ਸਾਡੇ ਅਜੇ ਕੁਮਾਰ ਜੀ। ਸੋ ਅੱਜ ਬਹੁਤ ਮ- ਵੱਡੇ ਜਿਹੜੇ ਆ, ਜਿਹੜਾ ਦਲਿਤ ਭਾਈਚਾਰੇ ਦੇ ਉੱਪਰ ਜੋ BJP ਦੀ ਤਰਫੋਂ ਹਮਲਾ ਕੀਤਾ ਗਿਆ ਹੈ ਔਰ ਜਿਹੜੇ ਵਕੀਲ ਨੂੰ ਆ ਉਹਦੇ ਤੋਂ ਕੋਈ ਕਾਰਵਾਈ ਨਹੀਂ ਕੀਤੀ, ਉਹਦੇ ਤੇ ਅੱਜ ਮਹੱਤਵਪੂਰਨ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੇ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ ਕਰਨਗੇ। ਮੈਂ ਬੇਨਤੀ ਕਰਾਂਗਾ ਕਿ ਮੰਤਰੀ ਸਾਹਿਬ ਆਪ ਸਭ ਨੂੰ ਜਿਹੜਾ ਉਹ ਐਡਰੈਸ ਕਰਨਗੇ। Thank you.
ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਅਧਿਅਕਸ਼ ਅੰਮ੍ਰਿਤਪਾਲ ਜੀ ਔਰ ਸਾਡੇ ਐਮਐਲਏ ਸਾਹਿਬ ਔਰ ਪੂਰਵ ਕੈਬਨਿਟ ਮੰਤਰੀ ਮੇਰੇ ਵੀਰ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਫਿਲੌਰ ਤੋਂ ਹਲਕਾ ਇੰਚਾਰਜ ਪ੍ਰੋਫੈਸਰ ਪ੍ਰੇਮ ਕੁਮਾਰ ਜੀ ਔਰ ਸਾਡੇ ਸਫਾਈ ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ ਜੀ ਔਰ ਪੂਰਵ ਗਊ ਕਮਿਸ਼ਨ ਦੇ ਚੇਅਰਮੈਨ ਕੀਮਤੀ ਲਾਲ ਭਗਤ ਜੀ, ਸਾਡੀ ਬੱਚੀ ਜ਼ਿਲ੍ਹਾ ਐਸਸੀ ਮੋਰਚਾ ਦੀ ਪ੍ਰਧਾਨ ਸ਼ਬਨਮ ਦੁੱਗਲ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਐਸਸੀ ਭਾਈਚਾਰੇ ਤੋਂ, ਦਲਿਤ ਸਮਾਜ ਤੋਂ ਮੇਰੇ ਵੀਰ ਅਜੇਪਾਲ ਵਾਲਮੀਕੀ ਜੀ, ਨਾ ਰਵੀ ਪਾਲ ਵਾਲਮੀਕੀ ਜੀ, ਜਿੰਨੇ ਹੋਰ ਸਾਥੀ ਆਏ ਨੇ ਅੱਜ ਦੀ ਪ੍ਰੈਸ ਕਾਨਫਰੰਸ, ਮੈਂ ਸਾਰਿਆਂ ਦਾ ਜਿੱਥੇ ਸਵਾਗਤ ਕਰਨਾ। ਸਾਥੀਓ, ਦੇ ਨਾਲ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਮੈਂ ਤੁਹਾਡੇ ਰਾਹੀਂ ਜਿਹੜਾ ਜਿੰਨਾ ਵੀ ਸੋਸ਼ਲ ਮੀਡੀਆ ਆਇਆ ਹੈ, ਤੁਹਾਡੇ ਰਾਹੀਂ ਦੱਸਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਔਰ ਨੈਸ਼ਨਲ ਕਨਵੀਨਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਲਗਾਤਾਰ ਅਸੀਂ ਜਦੋਂ ਵੀ, ਕਿਉਂਕਿ ਸਿਰਫ ਕਹਿ ਦੇਣ ਦੇ ਨਾਲ ਕੋਈ ਵੀ ਗੱਲ ਨਹੀਂ ਬਣਦੀ, ਸਾਨੂੰ ਉਹ ਕਰਕੇ ਵੀ ਦਿਖਾਉਣਾ ਚਾਹੀਦਾ ਹੈ। ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤ ਰਤਨ, ਜਿਨ੍ਹਾਂ ਨੇ ਸਾਨੂੰ ਦਲਿਤ ਸਮਾਜ ਨੂੰ ਇੱਕ ਸੰਵਿਧਾਨ ਦੇ ਵਿੱਚ ਜੋ ਬਹੁਤ ਹੀ ਇੱਕ ਪੱਚੀ ਪਰਸੈਂਟ ਦਾ ਇੱਕ ਰਿਜ਼ਰਵੇਸ਼ਨ ਦਿੱਤੀ ਹੈ, ਅਸੀਂ ਉਹਦੇ ਰਾਹੀਂ ਆਪਣਾ ਮੁਕਾਮ ਹਾਸਲ ਕਰਦੇ ਹਾਂ।
ਚਾਹੇ ਕੋਈ ਸਰਵਿਸ ਹੈ, ਚਾਹੇ ਕੋਈ ਗਵਰਨਮੈਂਟ ਜੌਬ ਹੋਵੇ, ਚਾਹੇ ਕੋਈ ਪੋਲੀਟੀਕਲ ਅਦਾਰਾ ਹੈ, ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਦਿੱਤੇ ਹੋਏ ਇੱਕ ਬਹੁਤ ਹੀ ਸਭ ਤੋਂ ਦੁਨੀਆ ਦਾ ਵਧੀਆ ਸੰਵਿਧਾਨ ਦੇ ਕਾਰਨ ਸਾਨੂੰ ਪੋਸਟ ਮਿਲਦੀ ਹੈ। ਅਸੀਂ ਸਮਾਜ ਦੀ ਸੇਵਾ ਕਰਦੇ ਹਾਂ। ਔਰ ਸਾਥੀਓ, ਕੁਝ ਦਿਨ ਪਹਿਲੇ ਜੋ ਦੇਸ਼ ਵਿੱਚ ਵਾਪਰਿਆ, ਮੈਂ ਉਹਦੀ ਬਹੁਤ ਹੀ ਨਿਖੇਧੀ ਕਰਦਾ ਹਾਂ, ਕਿਉਂਕਿ ਕਿਉਂਕਿ ਕੋਈ ਵੀ ਜਿਵੇਂ ਕੋਈ ਕੰਮ ਕਰਨਾ ਹੁੰਦਾ, ਤੁਹਾਡੇ ਜਿਹੜੀ ਮਨ ਦੀ ਭਾਵਨਾ ਹੈ ਉਹ ਤੁਹਾਡੇ ਐਕਸ਼ਨ ਤੋਂ ਨਜ਼ਰ ਆਉਂਦੀ ਹੈ, ਤੁਹਾਡੇ ਮਨ 'ਚ ਕੀ ਹੈ। ਸਾਥੀਓ, ਚੀਫ ਜਸਟਿਸ ਆਫ ਇੰਡੀਆ ਅਸੀਂ ਸਾਰੇ ਜਾਣਦੇ ਹਾਂ, ਮੇਰੇ ਵੀਰ ਪੱਤਰਕਾਰ ਵੀਰ ਬੈਠੇ ਨੇ, ਸਾਰਿਆਂ ਰਾਹੀਂ ਮੈਂ ਆਪਣੇ ਸਾਰੇ ਸਮਾਜ ਨੂੰ, ਸਾਰੇ ਦੇਸ਼ ਨੂੰ, ਜਿੱਥੇ ਜਿੱਥੇ ਮੇਰੀ ਆਵਾਜ਼ ਜਾਏਗੀ ਦੱਸਣਾ ਚਾਹਾਂਗਾ ਕਿ ਇਹ ਸਭ ਤੋਂ ਸਾਡੀ ਸੁਪਰੀਮ ਪੋਸਟ ਹੈਗੀ ਹੈ। ਸੁਪਰੀਮ ਕੋਰਟ ਤੋਂ ਉੱਪਰ ਔਰ ਸੁਪਰੀਮ ਕੋਰਟ ਦੇ ਚੀਫ ਜਸਟਿਸ ਆਫ ਇੰਡੀਆ ਤੋਂ ਉੱਪਰ ਕੋਈ ਪੋਸਟ ਨਹੀਂ ਹੈਗੀ। ਸਾਰੇ ਅਸੀਂ ਉਸਦਾ ਸਤਿਕਾਰ ਕਰਦੇ ਹਾਂ। ਔਰ ਉਸ ਪੋਸਟ ਤੇ ਮੇਰਾ ਖਿਆਲ ਹੈ, ਜੋ ਮੈਨੂੰ ਪਤਾ ਲੱਗਾ ਸੀ, I may be right or wrong, ਕਿ ਪਹਿਲੀ ਵਾਰੀ ਹੋਇਆ ਕਿ ਸਾਡਾ ਚੀਫ ਜਸਟਿਸ ਆਫ ਇੰਡੀਆ ਕੋਈ ਇਸ ਪੋਸਟ ਤੇ ਪਹੁੰਚਿਆ ਹੈ। ਅੱਜ ਤੱਕ ਪਹਿਲੇ ਤਾਂ ਕੋਸ਼ਿਸ਼ ਕਰਦੇ ਰਹੇ ਕਿ ਇੱਥੋਂ ਤੱਕ ਪਹੁੰਚੇ ਹੀ ਨਾ ਕੋਈ। ਔਰ ਇਹ ਗੋਈ ਸਾਹਿਬ ਜੋ ਸਾਡੇ ਚੀਫ ਜਸਟਿਸ ਆਫ ਇੰਡੀਆ, ਜਿਹੜੇ ਕਿ ਬਹੁਤ ਕਾਬਲ, ਆਪਣੀ ਕਾਬਲੀਅਤ ਦੇ ਕਾਰਨ ਅੱਜ ਇਸ ਪੋਸਟ ਤੇ ਪਹੁੰਚੇ ਨੇ। ਇਹ ਥੋੜੀ ਦੇਰ ਹੀ ਹੋਈ ਉਹਨਾਂ ਨੂੰ ਇਸ ਪੋਸਟ ਤੇ ਪਹੁੰਚਿਆ, ਔਰ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਪ੍ਰੋਪਗੈਂਡਾ, ਕੋਈ ਨਾ ਕੋਈ ਕਾਰਵਾਈ ਇਹਨਾਂ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਨਾਲ ਇੱਕ ਬਹੁਤ ਹੀ ਇੱਕ ਮੈਸੇਜ ਦੇਸ਼ 'ਚ ਜਾ ਰਿਹਾ ਹੈ। ਖਾਸ ਕਰਕੇ ਅਸੀਂ ਜੋ ਦਲਿਤ ਸਮਾਜ ਹਾਂ, ਅਸੀਂ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹਾਂ ਕਿ ਅਗਰ ਸਾਡੇ Chief Justice of India post ਤੇ ਉੱਪਰ ਦਲਿਤ ਸਾਡਾ ਸੇਫ ਨਹੀਂ, ਤੇ ਆਮ ਸਾਡਾ ਸਮਾਜ ਦਾ ਦਲਿਤ ਕਿਵੇਂ ਸੇਫ ਹੋਵੇਗਾ? ਅਸੀਂ ਇੱਥੋਂ ਵੀ can well imagine. ਇਹਦਾ ਮਤਲਬ ਹੋਇਆ ਕਿ ਅਸੀਂ ਇੱਥੇ ਸੇਫ ਨਹੀਂ ਹੈਗੇ। ਸੋ ਕਿਉਂ ਨਹੀਂ ਹੈਗੇ? ਦਾ ਰੀਜ਼ਨ is ਕਿ ਅਗਰ ਦੇਖਿਆ ਜਾਏ, ਸੈਂਟਰ ਵਿੱਚ ਉਹ ਜਿਹੜੀ ਘਟਨਾ ਵਾਪਰੀ, ਉੱਥੇ ਕੇਂਦਰ 'ਚ BJP ਦਾ ਰਾਜ ਹੈ। ਉਹਦੇ ਨਾਲ ਦੂਜੀ ਘਟਨਾ ਜੋ ਹੈ ਦੋ ਤਿੰਨ ਦਿਨ ਪਹਿਲੇ ਵਾਪਰੀ, ਉਹ ਉਸ ਤੋਂ ਵੀ ਦੁਖਦਾਈ ਕਿ ਇੱਕ ਆਈਪੀਐਸ ਅਫਸਰ, ਦੇਖੋ, ਇੱਕ ਆਈਪੀਐਸ ਅਫਸਰ ਬਹੁਤ ਕਾਬਲ, ਬੜੀ ਪੜ੍ਹਾਈ ਕਰਨ ਦੇ ਬਾਅਦ ਬੜਾ ਹੀ ਇੱਕ ਆਪਣੀ ਕਾਬਲੀਅਤ ਦੇ ਪਹੁੰਚ ਕੇ ਆਦਮੀ ਆਈਏਐਸ ਔਰ ਆਈਪੀਐਸ ਬਣਦਾ ਹੈ। ਸਾਡੇ ਨਾਲ ਸਾਡੇ ਸਾਹਿਬ ਉਧਰ ਬੈਠੇ ਨੇ, ਡੀਸੀਪੀ ਸਾਹਿਬ ਬੈਠੇ ਨੇ, ਇਹਨਾਂ ਨੇ ਸਰਕਾਰੀ ਨੌਕਰੀ ਕੀਤੀ ਹੈ। ਇਹ ਵੀ ਸਾਡੇ ਦਲਿਤ ਸਮਾਜ ਤੋਂ ਨੇ। ਇਹਨਾਂ ਨੇ ਵੀ ਮੇਰਾ ਖਿਆਲ ਕਾਫੀ ਫੇਸ ਕੀਤਾ ਹੋਵੇਗਾ ਪ੍ਰੋਬਲਮ। ਸਾਡੇ ਡੀਓ ਸਾਹਿਬ ਰਹੇ ਨੇ, ਸਾਡੇ ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਦੇ ਰਹੇ ਨੇ ਪ੍ਰੋਫੈਸਰ ਪ੍ਰੇਮ ਕੁਮਾਰ ਜੀ, ਇਹਨਾਂ ਨੇ ਵੀ ਫੇਸ ਕੀਤਾ ਹੋਵੇਗਾ। ਸੋ ਮੇਰਾ ਕਹਿਣ ਦਾ ਭਾਵ ਹੈ, ਜਿੱਥੇ ਕੋਈ ਸਰਕਾਰਾਂ ਦੀ ਮਨ 'ਚ ਤਮੰਨਾ ਜਾਂ ਕੋਈ ਉਹਨਾਂ ਦੇ ਨੀਅਤ ਸਾਫ਼ ਨਾ ਨਾ ਹੋਏ, ਉੱਥੇ ਇਦਾਂ ਦੀਆਂ ਘਟਨਾ ਵਾਪਰਦੀਆਂ। ਹਰਿਆਣੇ ਦੇ ਵਿੱਚ BJP ਦੀ ਸਰਕਾਰ ਹੈਗੀ। ਦੇਖੋ ਸਾਥੀਓ ਕਿ BJP ਦੀ ਸਰਕਾਰ ਹੋਵੇ, ਇੱਕ ਆਈਪੀਐਸ ਅਫਸਰ ਜੋ ਏਡੀਜੀਪੀ ਲੈਵਲ ਤੇ, ਆਈਜੀ ਏਡੀਜੀਪੀ ਰੈਂਕ ਦੇ ਉੱਪਰ ਹੋਵੇ, ਜਿਸ ਦੀ ਪਤਨੀ ਆਈਏਐਸ ਹੋਵੇ, ਉਸ ਤੋਂ ਜ਼ਿਆਦਾ ਹੋਰ ਕੀ ਤੁਹਾਡੇ ਕੋਲ ਹੋਣਾ ਚਾਹੀਦਾ ਹੈਗਾ? ਸੋ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਵਿਤਕਰਾ ਕੀਤਾ ਗਿਆ, ਉਹਨਾਂ ਨੂੰ ਟੌਰਚਰ ਕੀਤਾ ਗਿਆ। ਇੱਕ ਆਮ ਆਦਮੀ ਵੀ ਜਿਹੜਾ ਹੈਗਾ, ਇੱਕ ਆਮ ਆਦਮੀ ਆਪਣੀ ਜਾਨ ਲੈਣ ਤੋਂ ਪਹਿਲਾਂ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਸੋਚਦਾ ਹੈਗਾ ਕਿ ਨਹੀਂ, ਕੀਮਤੀ ਜਾਨ ਹੈਗੀ ਹੈ, ਮੈਂ ਇਹਨੂੰ ਨਹੀਂ ਗਵਾਉਣਾ ਹੈਗਾ। ਉਹ ਇੱਕ ਇਤਨਾ ਕਾਬਲ ਆਈਪੀਐਸ, ਉਹਦੀ ਵਾਈਫ ਆਈਏਐਸ ਹੋਵੇ ਔਰ ਉਹ ਵਿਚਾਰਾ ਆਤਮ ਹੱਤਿਆ ਕਰੇ, ਦੇਖੋ ਕਿ you can imagine ਕਿੰਨਾ ਉਹਨੂੰ ਟਾਰਚਰ ਕੀਤਾ ਹੋਏਗਾ, ਕਿੰਨਾ ਦੁਖੀ ਹੋਏਗਾ ਜਿਹੜਾ ਇਤਨਾ ਕਾਬਲ ਆਦਮੀ ਹੋਣ ਦੇ ਬਾਵਜੂਦ ਉਹਨੂੰ ਆਪਣੀ ਜਾਨ ਗਵਾਉਣੀ ਪਈ, ਸੁਸਾਈਡ ਕਰਨੀ ਪਈ। ਇਸ ਕਰਕੇ ਸਾਫ਼ ਜ਼ਾਹਰ ਹੈ ਕਿ BJP, ਕਿਉਂਕਿ ਉੱਥੇ BJP ਸਰਕਾਰ ਹੈ, ਕਿਆ ਇਤਨਾ ਵੱਡਾ ਇੱਕ ਅਫਸਰ ਪਰੇਸ਼ਾਨੀ 'ਚ ਗੁਜ਼ਰ ਰਿਹਾ ਹੈ, ਦੁੱਖ ਨਾਲ ਟਾਰਚਰ ਹੋ ਰਿਹਾ ਹੈ, ਦੁੱਖ ਸਹਿਨ ਕਰ ਰਿਹਾ ਹੈ, ਕਿਆ ਸਰਕਾਰ ਨੂੰ ਉਹਦੀ ਕੋਈ ਜਾਣਕਾਰੀ ਨਹੀਂ ਹੈ? ਕਿਆ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਉਹਨੂੰ ਕਿਉਂ ਦੁਖੀ ਹੈਗਾ, ਕਿਉਂ ਉਹਨੂੰ ਜਾਨ ਦੇਣ ਤੱਕ ਨੌਬਤ ਉਹਦੀ ਆਉਂਦੀ ਪਈ ਹੈਗੀ, ਅਸੀਂ ਉਹਦਾ ਪੁੱਛੀਏ, ਉਹਦਾ ਖਿਆਲ ਕਰੀਏ, ਉਹਦੀ ਸੇਫਟੀ ਕਰੀਏ, ਉਹਦੀ ਸਿਕਿਉਰਿਟੀ ਕਰੀਏ? ਉਹਨਾਂ ਨੇ ਉਹਦਾ ਕੁਛ ਨਹੀਂ ਕੀਤਾ। ਜਦੋਂ ਉਹਨੇ ਦੇਖਿਆ ਹੋਏਗਾ ਕਿ ਸਰਕਾਰ ਵੀ ਮੇਰੇ ਨਾਲ ਨਹੀਂ ਹੈਗੀ, ਸਰਕਾਰ ਵੀ ਮੇਰੀ ਸੇਫਟੀ ਨਹੀਂ ਕਰ ਸਕਦੀ, ਤੇ ਤਾਂ ਜਾ ਕੇ ਉਹਨੇ ਆਪਣੀ ਸੁਸਾਈਡ ਕੀਤੀ ਹੋਏਗੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਜੋ ਹੈ, ਇਸ BJP ਦੀ ਜੋ ਫੇਲਰ ਹੈ, ਨਿਕੰਮੀ ਸਰਕਾਰ ਹਰਿਆਣਾ ਦੀ BJP ਦੀ ਜੋ ਹੈ, ਉਹਦੀ ਨਿਖੇਧੀ ਕਰਦੀ ਹੈ। ਔਰ ਆਮ ਆਦਮੀ ਪਾਰਟੀ ਜੋ ਹੈ ਹਮੇਸ਼ਾ ਦਲਿਤ ਸਮਾਜ ਦੇ, ਚਾਹੇ ਕੋਈ ਅਫੀਸਰ ਹੈ, ਚਾਹੇ ਕੋਈ ਆਮ ਆਦਮੀ ਹੈ, ਹਮੇਸ਼ਾ ਉਹਦੀ ਸੇਫ ਸੇਫਟੀ ਕਰਦੀ ਆਈ ਹੈ ਔਰ ਕਰਦੀ ਰਹੇਗੀ। ਦੇਖੋ ਕਿ ਦੇਖੇ ਚ ਵੀ ਕੋਈ ਦੋ ਰਾਏ ਨਹੀਂ ਕਿ ਸਰਕਾਰਾਂ ਬਹੁਤ ਆਈਆਂ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਵੀ, ਹਮੇਸ਼ਾ ਢੰਡੋਰਾ ਪਿੱਟਦੇ ਰਹੇ ਕਿ ਅਸੀਂ ਦਲਿਤਾਂ ਦੇ ਬੜੇ ਹਿਤੈਸ਼ੀ ਹਾਂ, ਅਸੀਂ ਦਲਿਤਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਸਭ ਕਾ ਸਾਥ ਸਭ ਕਾ ਵਿਕਾਸ। ਇਹ ਸਭ ਕਾ ਸਾਥ ਸਭ ਕਾ ਵਿਕਾਸ ਤੁਹਾਡੇ ਸਾਹਮਣੇ ਹੈਗਾ। ਇੱਕ ਦਲਿਤ ਆਈਪੀਐਸ ਨੂੰ ਆਪਣੀ ਜਾਨ ਗਵਾਉਣੀ ਪਈ ਹੈਗੀ ਹੈ ਔਰ ਉਹਦੀ ਵਾਈਫ ਜਿਹੜੀ ਹੈਗੀ ਹੈ ਉਹ ਆਈਏਐਸ ਹੈਗੀ ਹੈ, ਉਹਦੀ ਕੋਈ ਫਰਿਆਦ ਸੁਣੀ ਨਹੀਂ ਜਾ ਰਹੀ। ਉਹਦੇ ਨਾਲ ਨਾਲ ਦੇਖੋ, ਚੀਫ ਜਸਟਿਸ ਆਫ ਇੰਡੀਆ ਦੇ ਨਾਲ ਜਿੱਥੇ ਉਹਨੇ ਇੱਕ ਮਾੜਾ ਕੰਮ ਕੀਤਾ, ਉਹਦੇ ਖਿਲਾਫ ਸਗੋਂ ਹੋਰ ਈਕੋਸਿਸਟਮ ਰਾਹੀਂ ਇੱਕ ਗਲਤ ਪ੍ਰਚਾਰ ਚੀਫ ਜਸਟਿਸ ਆਫ ਇੰਡੀਆ ਦੇ ਖਿਲਾਫ ਰਚਾਇਆ ਜਾ ਰਿਹਾ ਹੈ। ਸੋ ਇਸ ਕਰਕੇ ਜੋ ਹੈ ਅਸੀਂ ਆਮ ਆਦਮੀ ਪਾਰਟੀ, ਸਾਡੀ ਸਾਰੀ ਹਾਈ ਕਮਾਂਡ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਆਪਣੇ ਕਿਸੇ ਵੀ ਦਲਿਤ ਸਮਾਜ ਦਾ ਚਾਹੇ ਕੋਈ ਅਫਸਰ ਹੋਵੇ, ਚਾਹੇ ਕੋਈ ਆਮ ਆਦਮੀ ਹੋਵੇ, ਅਸੀਂ ਕਿਸੇ ਦੇ ਹੱਕਾਂ ਦੀ ਅਸੀਂ ਜਿਹੜਾ ਨੁਕਸਾਨ ਨਹੀਂ ਹੋਣ ਦੇਵਾਂਗੇ, ਉਹਨਾਂ ਦੀ ਪੂਰੀ ਰਾਖੀ ਕਰਾਂਗੇ। ਅਸੀਂ ਡਿਮਾਂਡ ਕਰਨੇ ਆ ਕਿ ਹਰਿਆਣਾ ਸਰਕਾਰ ਨੂੰ ਜਿਹੜੇ ਸਾਡੇ ਆਈਪੀਐਸ ਅਫਸਰ ਵਾਈ ਜਿਹੜੇ ਪ੍ਰਵੀਨ ਕੁਮਾਰ ਜੀ, ਜਿਨ੍ਹਾਂ ਨਾਲ ਇਦਾਂ ਦੀ ਘਟਨਾ ਵਾਪਰੀ ਹੈ, ਮੈਂ ਚਾਹਾਂਗਾ ਕਿ ਉਹਦੇ ਖਿਲਾਫ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਕੀਤੀ ਹੈ, ਜਿਹਨਾਂ ਮਜਬੂਰ ਕੀਤਾ ਹੈ, ਉਹਨਾਂ ਦਾ ਉੱਪਰ ਕਤਲ ਦਾ ਮੁਕੱਦਮਾ ਚੱਲਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਬਾਕੀਆਂ ਨੂੰ ਵੀ ਇੱਕ ਮੈਸੇਜ ਆਵੇ ਸਾਰੇ ਦੇਸ਼ ਦੇ ਵਿੱਚ, ਜਿਹੜਾ ਹੈਗਾ ਜਿਹੜਾ ਕਰੇਗਾ ਦਲਿਤ ਸਮਾਜ ਨਾਲ ਕੋਈ ਗਲਤ ਕੰਮ ਕਰੇਗਾ, ਨੁਕਸਾਨ ਕਰੇਗਾ, ਟੌਰਚਰ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਸੋ ਮੈਂ ਇੱਕ ਵਾਰੀ ਫੇਰ ਆਪਣੀ ਆਮ ਆਦਮੀ ਪਾਰਟੀ ਵੱਲੋਂ, ਦੇਖੋ ਕਿ ਜੋ ਸਾਡੇ ਪੰਜਾਬ 'ਚ ਸਰਕਾਰ ਹੈਗੀ ਹੈ, ਇਹ ਦਲਿਤਾਂ ਦੇ ਨਾਲ ਹਮੇਸ਼ਾ ਖੜੀ ਆਈ ਹੈ ਔਰ ਉਹਨਾਂ ਦੇ ਮਨ 'ਚ ਬਹੁਤ ਪੀੜਾ ਸਾਡੇ ਮਨ 'ਚ। ਅਸੀਂ ਇਸ ਕਰਕੇ ਆਪਣੇ ਦਲਿਤ ਸਮਾਜ ਨਾਲ ਖੜੇ ਹੈਗੇ ਹਾਂ। ਪਰ ਕੋਈ ਵੀ ਹੋਏ, ਈਵਨ ਦਲਿਤ ਸਮਾਜ ਦਾ ਨਹੀਂ, ਕਿਸੇ ਨਾਲ ਵੀ ਇਦਾਂ ਦੀ ਨੌਬਤ ਨਹੀਂ ਆਉਣੀ ਚਾਹੀਦੀ। It is not a matter of only S C officer. ਇਹ ਬਾਕੀ ਅਫਸਰ ਜਿਹੜੇ ਹੈਗੇ ਨੇ, ਬਾਕੀ ਜਿਹੜੇ ਲੋਕੀ ਹੈਗੇ ਨੇ, ਉਹਨਾਂ ਨੂੰ ਵੀ ਕਦੇ ਇਦਾਂ ਦਾ ਨਹੀਂ ਹੋਣਾ ਚਾਹੀਦਾ ਮਹਿਸੂਸ ਕਿ ਅਸੀਂ ਸਰਕਾਰ ਦੇ ਵਿੱਚ ਸੇਫ ਨਹੀਂ ਹੈਗੇ। ਸੋ BJP ਜਿਹੜੀ ਹੈਗੀ ਹੈ, ਉਹ ਹੁਣ ਲੋਕਾਂ ਦੀ ਹਿਤੈਸ਼ੀ ਨਹੀਂ ਹੈਗੀ, ਲੋਕਾਂ ਦਾ ਨੁਕਸਾਨ ਕਰ ਰਹੀ ਹੈ, ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜੋ ਹੈ ਦਲਿਤ ਸਮਾਜ ਦਾ ਜੋ ਵੀਰ ਸਾਡਾ ਚਲਾ ਗਿਆ ਹੈ, ਉਹਨੂੰ ਜੋ ਜਿਨ੍ਹਾਂ ਨੇ ਕੀਤਾ ਹੈ, ਜਿਹੜੇ ਇਹਦਾ ਕਾਰਨ ਬਣੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ। ਬਹੁਤ ਬਹੁਤ ਧੰਨਵਾਦ।